ਦੇਖੋ ਜੀ ਗੱਲ ਇਹ ਹੈ ਇਹ ਲੈਂਡ ਪਾਲਿਸੀ ਦੇ ਖਿਲਾਫ ਅੱਜ ਦਾ ਧਰਨਾ ਹੈ ਲੈਂਡ ਪੂਲਿੰਗ ਪਾਲਿਸੀ ਹੈ ਜਿਹੜੀ ਜਿਹਰੇ ਚ 24000 ਏਕੜ ਕੇਵਲ ਲੁਧਿਆਣੇ ਦਾ 50000 ਦੇ ਲਗਭਗ ਇਹ ਜ਼ਮੀਨ ਅਕਵਾਇਰ ਕਰਨੀ ਚਾਹੁੰਦੇ ਕਿਸੇ ਦੀ ਕੋਈ ਡਿਮਾਂਡ ਨਹੀਂ ਹਜੇ ਫਲੈਟਸ ਖਾਲੀ ਪਏ ਐ ਮੋੜ ਖਾਲੀ ਪਏ ਐ ਪਲਾਟਸ ਖਾਲੀ ਪਏ ਲੇਕਿਨ ਇਹ ਕੇਵਲ ਤੇ ਕੇਵਲ ਪੈਸੇ ਇਕੱਠੇ ਕਰਨ ਦਾ ਤਰੀਕਾ ਹੈ ਸੀਐਲਯੂ ਨੂੰ ਜਿਹੜੀਆਂ ਫੀਸਿਸ ਵਧਾਤੀਆਂ ਤੇ ਲੈਂਡ ਪੂਲਿੰਗ ਦੇ ਤਹਿਤ ਜਮ੍ਹਾਂ ਕਿਸਾਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਜਦਕਿ ਲੈਂਡ ਆਰਡੀਨੈਂਸ ਬਿੱਲ ਇਹ ਕਹਿੰਦਾ ਕਿ ਜਦ ਤੱਕ 85% ਉਸ ਪਿੰਡ ਦੇ ਕਿਸਾਨ ਸਹਿਮਤ ਨਹੀਂ ਹੈ ਉਹਨਾਂ ਚੁਕਰ ਉਹਨਾਂ ਦੀ ਜ਼ਮੀਨ ਅਕਵਾਇਰ ਨਹੀਂ ਕੀਤੀ ਜਾ ਸਕਦੀ। ਔਰ ਅਸੀਂ ਇਸ ਲੈਂਡ ਪੂਲਿੰਗ ਪਾਲਸੀ ਦੇ ਖਿਲਾਫ ਹਾਂ। ਇਹਦੇ ਨਾਲ ਹਜੇ ਤੱਕ ਇਹ ਮਹੌਲੀ ਦੇ ਵਿੱਚ ਇਹ ਨਾਨ ਪੂਲਿੰਗ ਪਾਲਸੀ ਆਈ ਸੀ। ਹਜੇ ਤੱਕ 10-10 ਸਾਲਾਂ ਦਾ ਕਿਸਾਨਾਂ ਨੂੰ ਪੋਜੀਸ਼ਨ ਨਹੀਂ ਮਿਲਿਆ। ਇਹ 1 ਏਕੜ ਦੇ ਵਿੱਚੋਂ 1000 ਗਜ ਦਾ ਪਲਾਟ ਰਹਿਸ਼ੀ ਦੇ 200 ਗਜ ਕਮਰਸ਼ੀਅਲ ਦੇਣਾ ਚਾਹੁੰਦੇ। ਉਰੇ ਵਿੱਚ ਵੀ ਜਿਹੜਾ ਮਾੜਾ ਪਲਾਟ ਹੁੰਦਾ ਕਿੱਲੇ ਦਾ ਬੈਕ ਸਾਈਡ ਤੇ ਚੰਗੀ ਜ਼ਮੀਨ ਆਪ ਰੱਖਦੇ ਪਰ ਇਹਦੇ ਨਾਲ ਛੋਟਾ ਮਾਰਜਨਲ ਜਿਹੜਾ ਕਿਸਾਨ ਹੈ ਉਹਦਾ ਬੜਾ ਨੁਕਸਾਨ ਹੈ ਅੱਛਾ ਇਹਨਾਂ ਨੇ ਯਾਨੀ ਕਿ 30% ਇਹ ਰਿਟਰਨ ਕਰਦੇ ਜੇ ਕਿਸੇ ਦੇ 9 ਕਿੱਲੇ ਲੈਂਡ ਪੂਲਿੰਗ ਚਾਗੇ ਉਹਨੂੰ 3 ਕਿੱਲੇ ਰਿਟਰਨ ਦੇਣੇ ਔਰ ਜੇ 30% ਹੋ ਗਿਆ ਜੇ ਕਿਸੇ ਦੇ 50 ਏਕੜ ਹੈ ਹੁਣ 50 ਏਕੜ ਕਿਸੇ ਆਮ ਬੰਦੇ ਕੋਲੇ ਤਾਂ ਹੈ ਨਹੀਂ ਜਿਹੜੇ ਕੋਲੋਨਾਈਜ਼ਰ ਉਹਨਾਂ ਕੋਲੇ 50 ਏਕੜ ਜ਼ਮੀਨ ਹੈ ਇਹ ਕਿਵੇਂ ਪੈਸਾ ਇਕੱਠਾ ਕਰਨਗੇ ਜੇਬਾਂ ਭਰਨਗੇ ਉਹ 50 ਏਕੜ ਵਾਲੇ ਨੂੰ ਇਹ 20 ਏਕੜ ਵਾਪਸ ਕਰਨਗੇ ਜਾਨਕੀ 60% ਉਹਨੂੰ 60% ਵਾਪਸ ਕਰਨਗੇ ਛੋਟੇ ਕਿਸਾਨ ਨੂੰ 30% ਫੇਰ ਉਹਨੂੰ ਇਹ ਕਹਿਣਗੇ ਤੇ ਤੇਰੀ ਸਾਰੀ ਜਿਹੜਾ ਕਿਲੇ ਮਗਰ ਕਰੋੜ ਰੁਪਿਆ ਲੱਗਦਾ ਹੈ ਡਵੈਲਪਮੈਂਟ ਚਾਰਜਸ ਉਹ ਅਸੀਂ ਕਰਕੇ ਦੇਾਂਗੇ ਉਹਨੂੰ ਅਸੀਂ ਸੜਕਾਂ ਬਣਾ ਕੇ ਦੇਾਂਗੇ ਸੀਵਰੇਜ ਪਾ ਕੇ ਦੇਾਂਗੇ ਲਾਈਟਾਂ ਤੇ ਅੰਡਰ ਦਾਟੇ ਘਰ ਬਣਾਉਣ ਦੀ ਪਾਲਿਸੀ ਹੈ ਜਿਹੜਾ ਰੇਟ ਹੈ ਉਹ 50-60 ਹਜ਼ਾਰ ਰੁਪਏ ਹੈ 200 ਗੱਜ ਦਾ ਪਲਾਟ 1 ਕਰੋੜ 20 ਲੱਖ ਦਾ ਹੋ ਗਿਆ ਜਾਨੀ ਕਿ ਮਾਰਜਨਲ ਜਿਹੜਾ ਬੰਦਾ ਹੈਗਾ ਉਹ ਤਾਂ ਲੈ ਹੀ ਨਹੀਂ ਸਕਦਾ ਪਲਾਟ ਸੋ ਕਹਿਣ ਦਾ ਮਤਲਬ ਟੋਟਲ ਫਲਾਪ ਪੰਜਾਬ ਦੇ ਕਿਸਾਨਾਂ ਨਾਲ ਧੋਖਾ ਔਰ ਅਗਰ ਖੇਤੀ ਪ੍ਰਧਾਨ ਸੂਬਾ ਨਾ ਰਿਹਾ ਜਿਹੜਾ 80000 ਕਰੋੜ ਰੁਪਈਆ ਕਣਕ ਤੇ ਝੋਨੇ ਦਾ ਸਾਨੂੰ ਆਉਂਦਾ ਜਿਹੜਾ ਐਮ ਐਸ ਪੀ ਤੋਂ ਉਹ ਖਤਮ ਹੋ ਜਾਏਗਾ ਤੇ ਸਾਡੀ ਇਕਨੋਮੀ ਡਾਊਨ ਹੋ ਜਾਏਗੀ ਅੱਜ ਖੇਤੀ ਤੋਂ ਸਾਰੇ ਆਧਾਰੇ ਚੱਲਦੇ ਪੈਲਸ ਵਿਆਹ ਸਭ ਕੁਝ ਖੇਤੀ ਤੋਂ ਚੱਲਦਾ ਹੈ ਹੋਟਲ ਬੈਂਡ ਬਾਜੇ ਹਲਵਾਈ ਦੀਆਂ ਦੁਕਾਨਾਂ ਕਰਿਆਨੇ ਦੀਆਂ ਦੁਕਾਨਾਂ ਅਗਰ ਜਮੀਨ ਨਾ ਰਹੀ ਅਗਰ ਖੇਤੀ ਪ੍ਰਦਾਨ ਸੂਬਾ ਨਾ ਰਹਾ ਤਾਂ ਸਾਡੀ ਖੋਜ ਖਤਮ ਹੋ ਜਾਏਗੀ ਸੋ ਸੋ ਇਹ ਗਲਤ ਪਾਲਿਸੀ ਹੈ ਉਲਟਾ ਕੋਈ ਨਾ ਕੋਈ ਰੋਕ ਲਾਉਣੀ ਚਾਹੀਦੀ ਹੈ ਵੀ ਇਸ ਤੋਂ ਵੱਧ ਕਮਰਸ਼ੀਅਲ ਲੈਂਡ ਹੋ ਨਹੀਂ ਸਕਦੀ ਇਹ ਹੋਣਾ ਚਾਹੀਦਾ ਹੈ ਸੋ ਇਸ ਦੀ ਲੜਾਈ ਲੜਨ ਵਾਸਤੇ ਦਾਖਾ ਜਗਰਾਓ ਤੇ ਗਿਲ ਹੰਕਾ ਤੇ ਸਾਨੇ ਵਾਲ ਜਿਹੜੇ ਨੇੜੇ-ਨੇੜੇ ਏਰੀਏ ਉਹਨਾਂ ਲੋਕਾਂ ਨੂੰ ਇੱਥੇ ਸੱਦਿਆ ਗਿਆ ਔਰ ਅਸੀਂ ਆਉਣ ਵਾਲੇ ਦਿਨਾਂ ਚ ਤਰਨਾ ਜਾਰੀ ਰੱਖਾਂਗੇ ਔਰ ਇੱਕ ਗੱਲ ਦੱਸਣਾ ਚਾਹਣਾ ਰਾਜੇ ਵੜਿੰਗ ਦੀ ਲਾਸ਼ ਤੋਂ ਲੰਘ ਕੇ ਇਹ ਲੈਂਡ ਪੂਲਿੰਗ ਹੋਏਗੀ ਅਗਰ ਪੰਜਾਬ ਦਾ ਕਿਸਾਨ ਨਹੀਂ ਚਾਹੇਗਾ ਚਾਹੇ ਜਾਨ ਦੇਣੀ ਪਵੇ ਔਰੀ ਲੈਂਡ ਔਰੀ ਜ਼ਮੀਨ ਖੋਣ ਨਹੀਂ ਦੇਾਂਗੇ ਅਸੀਂ ਬੈਠਾਂਗੇ ਮੰਡੀਆਂ ਦੇ ਵਿੱਚ ਜਗਰਾਓ ਤੇ ਦਾਖੇ ਲੋਕਾਂ ਤੋਂ ਮਤੇ ਲਵਾਂਗੇ ਆਉਣ ਵਾਲੀਆਂ ਅਸੀਂ 18 19 ਤਰੀਕ ਨੂੰ ਪੰਚਾਇਤਾਂ ਮਤੇ ਪਾ ਕੇ ਸਾਨੂੰ ਦੇਣ ਗਿਆ ਤੇ ਫਿਰ ਅਸੀਂ ਉਹ ਮਤੇ ਲੈ ਕੇ ਗਵਰਨਰ ਕੋਲੇ ਜਾਣਾ ਪਵੇ ਦੇਸ਼ ਦੀ ਲੋਕ ਸਭਾ ਚ ਲੜਾਈ ਲੜਨੀ ਪਵੇ ਪੰਜਾਬ ਦੀ ਵਿਧਾਨ ਸਭਾ ਚ ਲੜਾਈ ਲੈਣੀ ਪਵੇ ਤੇ ਚਾਹੇ ਹੁਕਮਰਾਨ ਇਹਨਾਂ ਪੁਲਸ ਵਾਲਿਆਂ ਦੇ ਜਾਂ ਸਰਕਾਰ ਦੇ ਕਰਿੰਦਿਆਂ ਦੇ ਅੱਗੇ ਲੜਨਾ ਪਵੇ ਉਹ ਸਾਰੇ ਕੰਮ ਕਾਂਗਰਸ ਪਾਰਟੀ ਕਰੇ देखो ਢਾਲੇ ਹੈ ਇਹ ਪੰਜਾਬ ਦੀ ਮਾਂ ਦਾ ਮੁੱਦਾ ਹੈ ਸਾਡੀ ਜ਼ਮੀਨ ਸਾਡੀ ਮਾਂ ਇਸ ਮਾਂ ਦੇ ਮੁੱਦੇ ਤੇ ਅਸੀਂ ਸਾਰਿਆਂ ਨੂੰ ਆਡਾ ਤਰੀਕੇ ਦੇ ਨਾਲ ਆਦੇ ਆਦੇ ਜ਼ੋਰ ਨਾਲ ਲੜਨਾ ਚਾਹੀਦਾ ਹੈ ਪੰਜਾਬ ਦੀ ਜ਼ਮੀਨ ਕਿਸਾਨਾਂ ਦੀ ਜ਼ਮੀਨ ਖੋਹ ਨਹੀਂ ਦੇਵਾਂਗੇ ਧੰਨਵਾਦ ਜੀ